ਖਤਮ ਨਹੀਂ ਹੁੰਦਾ ਤਦ ਤੱਕ ਨਸ਼ਾ ਨਹੀਂ ਮੁੱਕ ਸਕਦਾ, ਕਿਉਂਕਿ ਨਸ਼ਾ ਵੇਚਦਾ ਕੌਣ ਹੈ? ਲੱਠ ਮਾਰ ਤਾਂ ਨਸ਼ਾ ਵੇਚਦੇ ਨੇ, ਮੇਰੇ ਵਰਗੇ ਨੂੰ ਤਾਂ ਪੁਲਿਸ mansa ਨੇ ਟੱਪਣ ਦਿੰਦੀ ਲੈ ਕੇ ਸਮੈਕ ਪਾਈ ਆ। ਤਾਂ ਨਸ਼ਾ ਵੀ ਉਹੀ ਲੋਕ ਵੇਚ ਰਹੇ ਨੇ ਜਿਹੜੇ ਅੰਦਰ ਆ, ਜਿਹੜੇ ਉਸ ਨੈਕਸਸ ਦੇ ਨਾਲ ਚੱਲ ਰਹੇ ਨੇ। ਇਹਨੂੰ ਜਦੋਂ ਗੈਂਗਸਟਰ ਖਤਮ ਹੋ ਗਿਆ ਤਾਂ ਨਸ਼ੇ ਦੇ ਵੱਡੀ ਤੇਜ਼ੀ ਨਾਲ ਅਸੀਂ ਉਹ 'ਤੇ ਕਾਬੂ ਪਾ ਸਕਦੇ ਹਾਂ। ਹੁਣ ਜਦੋਂ ਨਸ਼ਾ ਖਤਮ ਨਹੀਂ ਹੋਇਆ, ਇੱਥੋਂ ਲੋਕ ਡਰਦੇ ਹੋਏ ਤਕਰੀਬਨ 80% ਪੁਲਿਸ ਮੁਲਾਜ਼ਮ ਦੇ ਜਵਾਕ ਬਾਹਰ ਸੈਟਲ ਹੋ ਗਏ, ਤਾਂ ਫਿਰ ਅਸੀਂ ਇੱਥੇ ਕੌਣ ਰਹੂਗਾ? ਇੱਥੇ ਜੇ ਆਪਾਂ ਚੰਗੇ ਆਗੂ ਲੈ ਕੇ ਆਵਾਂਗੇ, ਜੇ ਸਾਡੀ ਉਹ ਗੱਲ ਸਹੀ ਢੰਗ ਨਾਲ ਅੱਗੇ ਜਾ ਕੇ ਰੱਖਣਗੇ, ਉਹ ਬਾਕੀ ਸਿਸਟਮ ਦੇ ਵਿੱਚ ਆਪਣੇ ਕਮਿਸ਼ਨ, ਆਪਣੀਆਂ ਜਿਹੜੀਆਂ ਪੈਸਾ ਕਮਾਉਣ ਦੀਆਂ ਨੀਤੀਆਂ ਨਹੀਂ ਰੱਖਣਗੇ, ਤਾਂ ਫਿਰ ਇਹੀ ਕੁਛ ਹੋਣਾ। ਵੱਡੀਆਂ ਸੜਕਾਂ ਨਿਕਲੀ ਜਾਂਦੀਆਂ ਨੇ, ਆਉਣ ਵਾਲੇ 10 ਸਾਲਾਂ ਦੇ ਵਿੱਚ ਤੁਹਾਡੇ ਜਵਾਕ ਸਾਰੇ ਤਕਰੀਬਨ ਵਿਦੇਸ਼ ਜਾ ਚੁੱਕੇ ਹੋਣਗੇ ਤੇ ਇੱਥੋਂ ਦੀ ਫੂਡ ਪ੍ਰੋਸੈਸਿੰਗ ਹੋ ਕੇ ਤੁਹਾਡੇ ਜਾਪਾਨ, ਸਾਊਦੀ ਅਰਬ ਤੱਕ ਸਾਡਾ ਬਾਈ ਟਰੱਕਿੰਗ ਦੇ ਨਾਲ ਸਾਰੀ ਸਬਜ਼ੀ ਲੱਗੀ, ਪਰ ਉਦੋਂ ਨੂੰ ਤੁਹਾਡੇ ਕੋਲ ਜ਼ਮੀਨਾਂ ਨਹੀਂ ਰਹਿਣੀਆਂ, ਉਦੋਂ ਨੂੰ ਤੁਹਾਨੂੰ ਵਿਹਲੇ ਕਰ ਦਿੱਤਾ ਜਾਊਗਾ ਔਰ ਅਸੀਂ ਕੇਵਲ ਤੇ ਕੇਵਲ ਇੱਕ ਲੇਬਰ ਬਣ ਕੇ ਰਹਿ ਜਾਵਾਂਗੇ। ਤਾਂ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਔਖੇ ਸੌਖੇ ਸਾਰ ਲਓ, ਘੱਟ ਖਾ ਲਓ, ਪਰ ਜ਼ਮੀਨ ਵੇਚਣ ਦੀ ਖੇਚਲ ਨਾ ਕਰੋ। ਆਪਣੇ ਜਵਾਕਾਂ ਨੂੰ ਗ੍ਰੈਜੂਏਸ਼ਨ ਪੱਧਰ ਤੱਕ ਲੈ ਕੇ ਜਾਓ। ਮੈਂ ਸਿੱਧੂ ਸਾਹਿਬ, ਅਗਰ ਮੈਂ ਸੋਚਦਾ ਪਰਮਾਤਮਾ ਕਰੇ ਐਮਪੀ ਬਣਨ, ਤਾਂ ਆਪਾਂ ਸਾਡੇ ਪੰਜਾਬ ਦਾ 12,500 ਪਿੰਡ ਹੈ, ਜੇ ਅਸੀਂ ਦੇਖੀਏ ਤਾਂ UPSC ਦੇ IAS ਦੀ ਟ੍ਰੇਨਿੰਗ ਦਾ ਸਾਡੇ ਕੋਲੇ ਕੋਈ ਕੋਚਿੰਗ ਸੈਂਟਰ ਨੇੜੇ ਤੇੜੇ ਨਹੀਂ, ਚੰਡੀਗੜ੍ਹ 'ਚ ਹੋਣਗੇ ਜਾਂ ਲੁਧਿਆਣੇ। ਤਾਂ ਇੱਕ ਦੋ ਸੰਸਥਾਵਾਂ ਮੇਰੇ ਕੋਲ ਆਈਆਂ ਵੀ ਨੇ ਵੀ ਜੇ ਤੁਹਾਡੇ ਇਲਾਕੇ ਦਾ ਕੋਈ ਬੱਚੇ ਹੈਗੇ ਨੇ, ਅਸੀਂ ਫ੍ਰੀ ਕੋਚਿੰਗ ਦੇ ਦਿਆਂਗੇ। ਤਾਂ ਇਹੋ ਜਿਹਾ ਸਿਸਟਮ ਆਪਾਂ ਜਦੋਂ ਐਮਪੀ ਬਣਦੇ ਨੇ, ਕਈ ਇਹੋ ਜਿਹੇ ਪ੍ਰੋਜੈਕਟ, ਇਹੋ ਜਿਹੀਆਂ ਸਕੀਮਾਂ ਆਪਾਂ ਆਪਣੇ ਇਲਾਕੇ ਵਾਸਤੇ ਲੈ ਕੇ ਆਵਾਂਗੇ ਤੇ ਅਹੁਦਿਆਂ ਤੋਂ ਦੂਰ ਰਹਿ ਕੇ ਮੈਂ ਤੁਹਾਡੀ ਇੱਕ ਯਕੀਨ ਦਿਵਾਉਣਾ ਵੀ ਤੂੰ ਸਾਡੇ ਪਰਿਵਾਰ ਨੂੰ ਸੱਤਾ ਵਾਲੀ ਲਾਈਨ ਦੇ ਵਿੱਚ ਨਾ ਲਾਇਓ ਵੀ ਅਸੀਂ ਅਹੁਦਿਆਂ ਦੀ ਖਾਤਰ ਫਿਰਦੇ ਹਾਂ। ਸਾਨੂੰ ਜਦੋਂ ਹੁਕਮ ਕਰੋਗੇ ਕਿ ਹੱਸ ਕੇ ਪਾਸੇ ਬਹਿ ਜਾਂਗੇ, ਪਰ ਖੜੇ ਜਿੱਥੇ ਖੜੇ ਆ ਉੱਥੇ ਹੀ ਰਹਾਂਗੇ। ਅਸੀਂ ਉਹਨਾਂ ਚੋਂ ਨਹੀਂ ਆਉਂਦੇ ਜੋ ਗਿਰਗਿਟ ਵਾਂਗੂ ਰੰਗ ਬਦਲਦੇ ਆ, ਅਸੀਂ ਨਹੀਂ ਬਦਲਣਾ ਉਸ ਗੱਲ ਨੂੰ। ਅਸੀਂ ਜਿਹੜੀ ਗੱਲ ਤੁਹਾਨੂੰ ਮੂੰਹ ਚੋਂ ਕਹਿਤੀ ਉਹ ਕਹਿਤੀ। ਤਾਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਔਰ ਵਿਸ਼ਵਾਸ ਦਿਵਾਓ, ਸਿੱਧੂ ਸਾਹਿਬ ਹੁਣ ਇਹ ਤੋਂ ਬਾਅਦ ਬੋਲਣਗੇ ਵੀ ਆਪਾਂ ਇਹਨਾਂ ਨੂੰ ਤਾਂ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਭੇਜੀਏ। ਕੋਈ ਸ਼ਬਦ, ਕਿਉਂਕਿ ਮੈਂ ਰਾਜਨੀਤਿਕ ਆਗੂ ਨਹੀਂ ਹਾਂ, ਮੈਨੂੰ ਭਾਸ਼ਣ ਦੇਣਾ ਨਹੀਂ ਆਉਂਦਾ, ਕਈ ਵਾਰੀ ਭਾਵੁਕ ਹੋਇਆ, ਕੋਈ ਸ਼ਬਦ ਵੱਧ ਘੱਟ ਕਿਸੇ ਮੇਰੇ ਭੈਣ ਭਰਾ ਨੂੰ ਚੁੱਭ ਗਈ ਹੋਵੇ ਗੱਲ, ਤਾਂ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਤੇ ਉਮੀਦ ਕਰਦਾ ਇਸ ਮਿਸ਼ਨ ਦੇ ਵਿੱਚ ਤੁਸੀਂ ਸਾਡਾ ਭਰਵਾਂ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਲਾ ਲਾ ਕੇ।
ਬਹੁਤ ਬਹੁਤ ਧੰਨਵਾਦ ਸਰਦਾਰ ਬਲਕੌਰ ਸਿੰਘ ਜੀ। ਸਾਰੀ ਸੰਗਤ ਨੂੰ ਉਹਨਾਂ ਨੇ ਆਪਣਾ ਸੁਨੇਹਾ ਦੇਤਾ। ਹੁਣ ਤੁਹਾਡੀ ਡਿਊਟੀ ਬਣਦੀ ਆ, ਸਾਰੇ ਜਿੰਨੇ ਵਰਕਰ ਸਾਹਿਬਾਨ, ਜਿੰਨੇ ਮੈਂਬਰ ਪੰਚਾਇਤ, ਸਰਪੰਚ, ਬਲਾਕ ਸਮਿਤੀਆਂ ਦੇ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਔਰ ਸੀਨੀਅਰ ਕਾਂਗਰਸ ਲੀਡਰਸ਼ਿਪ ਜਿੰਨੀ ਬੈਠੀ ਹੈ, ਇਹ ਹੁਣ mansa ਹਲਕਾ ਤੁਸੀਂ ਸਾਂਭਣਾ ਹੈ ਔਰ 20-25 ਹਜ਼ਾਰ ਤੋਂ ਵੱਧ ਲੀਡ ਆਣੀ ਚਾਹੀਦੀ ਹੈ। ਵਿਸ਼ਵਾਸ ਦਿਓ jeetmohinder Singh Sidhu ਨੂੰ, ਨਾਲੇ ਇਹਨਾਂ ਦਾ ਕਰਕੇ ਦੋਵੇਂ ਹੱਥ ਖੜੇ ਕਰਕੇ ਮੈਂ ਨਾਰਾ ਲਾਉਂਗਾ, Congress party, Congress party, Sardar Balkaur Singh Sidhu, Sardar Jeetmohinder Singh Sidhu, Rahul Gandhi. Sidhu Sahib ਦੇ ਬਾਰੇ ਮੈਂ ਬਹੁਤੇ ਸ਼ਬਦ ਨਹੀਂ ਕਹਿਣੇ, ਕਿਉਂਕਿ ਮੈਂ ਤਾਂ ਇਹਨਾਂ ਤੋਂ ਕੰਮ ਲਏ ਵੀ ਬੜਿਆ, ਕੰਮ ਵੀ ਕੀਤਾ ਇਹਨਾਂ ਨਾਲ। 2002 ਤੋਂ 7 ਤੱਕ ਤੇ 12 13 ਤੱਕ ਅਸੀਂ ਇਕੱਠੇ ਰਹੇ ਆ। ਬੜੇ ਧਾਕੜ ਆਗੂ ਆ, ਜਿਹੜੀ ਗੱਲ ਕਹਿੰਦੇ ਆ ਉਹ ਕਰਦੇ ਆ, ਸਿੱਧਾ ਫੋਨ ਚੁੱਕਦੇ ਆ। ਮੈਂ ਤਾਂ ਇੱਕ ਗੱਲ ਕਹੂੰਗਾ ਇਹਨਾਂ ਬਾਰੇ, ਦੋ ਸਤਰਾਂ ਹੈ, ਮੈਂ ਰਾਹਾਂ ਤੇ ਨਹੀਂ ਤੁਰਦਾ, ਜਦੋਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ, ਯੁੱਗਾਂ ਤੋਂ ਕਾਫਲੇ ਇਸ ਗੱਲ ਦਾ ਗਵਾਹ ਨੇ। ਸੋ ਅੱਜ ਤੁਸੀਂ ਸਰਦਾਰ ਬਲਕੌਰ ਸਿੰਘ ਸਿੱਧੂ ਜੀ, ਵਿਕਰਮ ਮੋਫਰ ਜੀ, ਮਾਨਸ਼ਾਹੀਆ ਜੀ, ਸਾਰੀ ਲੀਡਰਸ਼ਿਪ ਇਕੱਠੀ ਹੋ ਕੇ ਜ਼ਿਲ੍ਹਾ mansa ਦੇ ਵਿੱਚੋਂ 1 ਲੱਖ ਦੀ ਲੀਡ ਦਵਾ ਕੇ ਦੇ ਦਿਓ। ਮੈਂ ਕਹਿੰਦਾ ਵੀ ਸਿੱਧੂ ਸਾਹਿਬ ਉਹਨਾਂ ਹੀ ਸਾਨੂੰ ਵੱਧ ਤੋਂ ਵੱਧ ਇੱਥੇ ਫੰਡ ਲੈ ਕੇ ਦੇਣਗੇ। ਸੋ ਮੇਰੀ ਹੁਣ ਬੇਨਤੀ ਹੈ, ਧਾਕੜ ਆਗੂ ਸਾਡੇ ਕਾਂਗਰਸ ਪਾਰਟੀ ਦੇ ਸਿਪਾਹੀ ਸਰਦਾਰ jeetmohinder Singh ji Sidhu, ਉਹ ਮੰਚ ਤੇ ਆਉਣ ਅਤੇ ਸੰਗਤਾਂ ਨੂੰ ਆਪਣੇ ਵਿਚਾਰ ਰੱਖਣ ਤੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਬਾਰੇ ਗੱਲ ਕਰਨ। ਸਰਦਾਰ jeetmohinder Singh ji Sidhu ਸਾਹਿਬ।
ਧੰਨਵਾਦ ਜੀ। ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਬਲਕੌਰ ਸਿੰਘ ਜੀ, ਸਰਦਾਰ ਚਮਕੌਰ ਸਿੰਘ ਜੀ, ਵਿਕਰਮ ਮੋਫਰ ਜੀ, ਮਾਨਸਈਆ ਸਾਹਿਬ, ਸਮੁੱਚੀ ਮਾਨਸੇ ਦੀ ਸੀਨੀਅਰ ਕਾਂਗਰਸ ਦੀ ਲੀਡਰਸ਼ਿਪ ਤੇ ਮੇਰੇ ਸਾਹਮਣੇ ਬੈਠੇ ਬਹੁਤ ਹੀ ਸਰਕਾਰ ਦੇ ਜਿਹੜੇ ਸਰਪੰਚ, ਪੰਚ, ਮੈਂਬਰ ਸਾਹਿਬਾਨ, ਬਜ਼ੁਰਗ ਭਰਾ, ਮਾਤਾ ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਬਲਕੌਰ ਸਿੰਘ ਜੀ ਦਾ, ਸਮੁੱਚੇ ਉਹਨਾਂ ਦੇ ਪਰਿਵਾਰ ਦਾ ਅਤੀ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਐਡਾ ਵੱਡਾ ਮਾਣ ਦਿੱਤਾ ਕਿ ਅੱਜ ਤੁਹਾਨੂੰ ਸੁਨੇਹਾ ਦੇ ਕੇ ਇੱਥੇ ਆਪਦੇ ਗ੍ਰਹਿ ਵਿਖੇ ਬੁਲਾਇਆ।
ਤੇ ਮੈਨੂੰ ਤੁਹਾਡੇ ਦਰਸ਼ਨ ਕਰਨ ਦਾ ਇਹ ਮੌਕਾ ਮਿਲਿਆ, ਆਪਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਦਾ ਇਹ ਮੌਕਾ ਮਿਲਿਆ। ਜਿਵੇਂ ਆਪ ਜੀ ਨੂੰ ਪਤਾ ਹੈ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਤੁਹਾਡੇ ਸਾਹਮਣੇ ਦੱਸਿਆ ਕਿ ਮੈਂ congress party ਦਾ ਇਸ ਲੋਕ ਸਭਾ ਦੇ election ਵਿੱਚ ਉਮੀਦਵਾਰ ਹਾਂ। ਜਦੋਂ election ਦਾ ਸਮਾਂ ਆ ਰਿਹਾ ਸੀ, ਜਦੋਂ ਟਿਕਟਾਂ ਦੀ ਵੰਡ ਹੋ ਰਹੀ ਸੀ, ਉਦੋਂ ਸੀਨੀਅਰ Congress ਦੀ ਲੀਡਰਸ਼ਿਪ ਨੇ, ਬੇਸ਼ੱਕ ਉਹ ਦਿੱਲੀ ਦੀ ਹੋਵੇ, ਬੇਸ਼ੱਕ ਉਹ punjab ਦੀ ਹੋਵੇ, ਸਭ ਤੋਂ ਪਹਿਲਾਂ ਸਾਹਿਬ ਬਲਕੌਰ ਸਿੰਘ ਜੀ ਨੂੰ bathinda ਲੋਕ ਸਭਾ ਦੀ ਟਿਕਟ ਦੇ ਦਾਅਵੇਦਾਰੀ ਦਾ ਪੁੱਛਿਆ ਕਿ ਤੁਸੀਂ ਕੀ election ਲੜਨਾ ਚਾਹੁੰਦੇ ਹੋ। ਸਾਨੂੰ ਪੁੱਛਿਆ, ਮੋਫਰ ਸਾਹਿਬ ਨੂੰ ਪੁੱਛਿਆ, ਅਸੀਂ ਇੱਕੋ ਜ਼ਬਾਨ 'ਚ ਗੱਲ ਕੀਤੀ ਕਿ ਜੇ ਸਰਦਾਰ ਬਲਕੌਰ ਸਿੰਘ election ਲੜਨਾ ਚਾਹੁੰਦੇ ਨੇ, ਟਿਕਟ ਲੈਣਾ ਚਾਹੁੰਦੇ ਨੇ, ਸਾਨੂੰ ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ। ਇੱਕ ਸੱਚੀ ਸ਼ਰਧਾਂਜਲੀ ਹੋਏਗੀ ਮੇਰੇ ਉਸ ਛੋਟੇ ਭਰਾ sidhumoosewala ਵਾਸਤੇ, ਜੇ ਉਹਨਾਂ ਦੇ ਪਿਤਾ ਜੀ ਇੱਥੋਂ election ਲੜ ਕੇ ਪਾਰਲੀਮੈਂਟ 'ਚ ਜਾ ਕੇ ਆਪਦੇ ਬੱਚੇ ਦਾ ਇਨਸਾਫ ਲੈ ਸਕਦੇ। ਤੁਹਾਨੂੰ ਵੀ ਬੜੀ ਖੁਸ਼ੀ ਹੁੰਦੀ ਜੇ ਸਰਦਾਰ ਬਲਕੌਰ ਸਿੰਘ ਜੀ, ਉਹਨਾਂ ਦਾ ਪਰਿਵਾਰ ਹਾਂ ਕਰਕੇ election ਦੇ ਵਿੱਚ ਉਤਰ ਜਾਂਦਾ। ਤੇ ਮੈਂ ਪਾਰਟੀ ਲੀਡਰਸ਼ਿਪ ਨੂੰ ਕਿਹਾ ਸੀ, ਮੈਂ ਕਿਹਾ ਸਾਹਿਬ ਬਲਕੌਰ ਸਿੰਘ ਨੂੰ ਸੁਨੇਹਾ ਭੇਜ ਦਿਓ। ਮੋਫਰ ਸਾਹਿਬ ਨੇ ਕਿਹਾ ਸੀ ਕਿ ਸਰਦੂਲਗੜ੍ਹ mansa ਜ਼ਿਲ੍ਹਾ ਸਰਦਾਰ ਰਜੀਤਿੰਦਰ ਸਿੰਘ ਮੋਫਰ ਸੰਭਾਲਣਗੇ। ਮੈਂ ਆਪਦੀ ਲੀਡਰਸ਼ਿਪ ਨੂੰ ਕਿਹਾ ਕਿ ਮੈਂ ਚਾਰ ਹਲਕਿਆਂ ਦੀ ਜ਼ਿੰਮੇਵਾਰੀ ਲੈਣਾ, ਤਲਵੰਡੀ ਸਾਬੋ, ਮੌੜ, bathinda ਸ਼ਹਿਰ ਤੇ bathinda ਦਿਹਾਤੀ। ਤੁਸੀਂ ਇਹਨਾਂ ਤੋਂ ਹਾਂ ਕਰਾਓ, ਅਗਲੀ ਕਤਾਰ 'ਚ ਖੜ ਕੇ jeet mohinder Singh Sidhu ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜੂਗਾ। ਇਹ ਰਿਕਾਰਡ ਦੀ ਗੱਲ ਹੈ, ਇਹ ਰਿਕਾਰਡ ਦੀ ਗੱਲ ਹੈ। ਪਰ ਜਦੋਂ ਮੇਰੇ ਭਾਈ ਸਰਦਾਰ ਬਲਕੌਰ ਸਿੰਘ ਜੀ ਨੇ ਕਹਿ ਦਿੱਤਾ ਕਿ ਕੁਝ ਪਰਿਵਾਰਕ ਹਾਲਾਤ ਇਹੋ ਜਿਹੇ ਨੇ ਕਿ ਮੈਂ ਨਹੀਂ election ਲੜਨਾ, ਉਸ ਤੋਂ ਬਾਅਦ ਫਿਰ ਅਸੀਂ ਆਪਦੀਆਂ ਦਾਅਵੇਦਾਰੀਆਂ ਰੱਖੀਆਂ। ਅੱਜ ਮੈਂ ਇਹ ਰਿਕਾਰਡ ਤੇ ਲਿਆਉਣਾ ਚਾਹੁੰਦਾ ਗੱਲ ਕਿ ਪਹਿਲ ਹਮੇਸ਼ਾ ਹੀ ਸਾਹਿਬ ਬਲਕੌਰ ਸਿੰਘ ਦੀ ਰਹੀ ਹੈ, ਜਿੱਥੇ ਤੱਕ bathinda ਲੋਕ ਸਭਾ ਕਾਂਗਰਸ ਦੇ ਉਮੀਦਵਾਰ ਦੀ ਗੱਲ ਸੀ। ਸੋ ਅੱਜ ਮੈਂ ਤੁਹਾਡੇ ਸਾਹਮਣੇ ਬਤੌਰ ਉਮੀਦਵਾਰ ਬਣ ਕੇ ਬੇਨਤੀ ਕਰਨ ਵਾਸਤੇ ਇੱਥੇ ਆਇਆ, ਕੁਝ ਵਾਅਦੇ ਤੁਹਾਡੇ ਨਾਲ ਇੱਥੇ ਕਰਨ ਵਾਸਤੇ ਆਇਆ। ਤੁਹਾਨੂੰ ਬਹੁਤ ਲੰਬਾ ਸਮਾਂ ਹੋ ਗਿਆ ਬੈਠਿਆ, ਮੈਂ ਜ਼ਿਆਦਾ ਟਾਈਮ ਨਹੀਂ ਤੁਹਾਡਾ ਲਊਂਗਾ, ਕਿਉਂਕਿ ਜ਼ਿਆਦਾਤਰ ਗੱਲਾਂ ਮੇਰੇ ਤੋਂ ਪਹਿਲਾਂ ਸਾਰੇ ਬੁਲਾਰਿਆਂ ਨੇ ਤੇ ਖਾਸ ਕਰਕੇ ਸਰਦਾਰ ਚਮਕੌਰ ਸਿੰਘ ਨੇ ਤੇ ਸਰਦਾਰ ਬਲਕੌਰ ਸਿੰਘ ਨੇ ਤੁਹਾਡੇ ਸਾਹਮਣੇ ਰੱਖ ਦਿੱਤੀਆਂ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਭਰੋਸਾ ਦਵਾਇਆ, ਯਕੀਨ ਦਵਾਇਆ ਕਿ ਅਸੀਂ ਇਸ election ਦੇ ਵਿੱਚ congress party ਦੇ ਨਾਲ ਤੇ Jeet Mohinder ਜੋ congress party ਦਾ ਇੱਥੋਂ ਨੁਮਾਇੰਦਾ ਹੈ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ election ਵਿੱਚ ਇਹ ਕੋਸ਼ਿਸ਼ ਕਰਕੇ ਕਿ ਜਿੰਨੇ ਆਪਾਂ ਵਰਕਰ ਸਾਹਿਬਾਨ ਆ, ਜਿੰਨੇ ਆਪਣੇ ਇੱਥੇ ਸਮੁੱਚੇ mansa ਕੱਲਾ ਨਹੀਂ, bathinda ਜ਼ਿਲ੍ਹਾ ਲੰਬੀ ਮੁਕਤਸਰ ਜ਼ਿਲ੍ਹੇ 'ਚ ਪੈਂਦਾ, ਇੱਕ ਇੱਕ ਵਰਕਰ ਨੂੰ ਲਾ ਕੇ ਨਾਲ ਆਪਾਂ ਕਾਂਗਰਸ ਦੀ ਜਿੱਤ ਯਕੀਨੀ ਕਰਾਉਣੀ ਹੈ। ਇਹ ਇੱਕ ਸੁਨੇਹਾ ਸਰਦਾਰ ਬਲਕੌਰ ਸਿੰਘ ਜੀ ਨੇ ਸਾਰਿਆਂ ਨੂੰ ਭੇਜਿਆ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਦੇਖੋ, ਮਿਹਨਤ ਕਰਨ ਦੀ ਲੋੜ ਹੈ, ਕਿਉਂਕਿ ਹਾਲਾਤ ਤੁਸੀਂ punjab ਦੇ ਦੇਖ ਲਏ ਨੇ। ਸਭ ਤੋਂ ਵੱਡਾ ਨੁਕਸਾਨ ਇਹ ਸਰਕਾਰ ਬਣਨ ਤੋਂ ਬਾਅਦ ਇਸ ਪਰਿਵਾਰ ਦਾ ਹੋਇਆ। ਜਿੱਦਣ ਇਹ ਖਬਰ ਆਈ ਸੀ ਕਿ ਸਾਡਾ ਛੋਟਾ ਭਰਾ ਗੋਲੀਆਂ ਨਾਲ ਇੱਥੇ ਨੇੜੇ ਹੀ ਜਾ ਕੇ ਖੁਦ ਆਪਣੇ ਦੋਸਤ ਕੋਲੇ ਕਿਤੇ ਜਾ ਰਿਹਾ ਸੀ, ਗੋਲੀਆਂ ਨਾਲ ਉਹਨੂੰ ਛੱਲੀ ਛੱਲੀ ਕਰ ਦਿੱਤਾ। ਉਹ ਫੋਟੋਆਂ ਦੇਖੀਆਂ ਨਹੀਂ ਜਾਂਦਾ ਸੀ। ਉਹ ਦਿਲ ਤੇ ਅੱਜ ਵੀ ਉਹ ਫੋਟੋ ਹਰ ਕਿਸੇ ਦੇ ਛਪੀ ਹੋਈ ਹੈ ਕਿ ਇਹ ਜਿਹਾ 6.5 ਫੁੱਟ ਦਾ ਜਵਾਨ ਐ ਜਾਣਾ ਨਹੀਂ ਚਾਹੀਦਾ ਸੀ। ਤੇ ਉਹਦਾ ਕੀ ਕਸੂਰ ਸੀ? ਕੋਈ ਕਸੂਰ ਨਹੀਂ ਸੀ। ਜੇ ਇਹਦਾ ਕੋਈ ਕਸੂਰ ਹੋਵੇ ਫਿਰ ਤਾਂ ਆਪਾਂ ਕਹਿ ਦਈਏ ਕੋਈ ਕਸੂਰ ਨਹੀਂ ਸੀ, ਸਿਰਫ ਹਾਲਾਤ ਨੇ ਉਸ ਨੂੰ ਆਪਣੇ ਤੋਂ ਦੂਰ ਕਰ ਦਿੱਤਾ। ਕਿਉਂ? ਕਿਉਂਕਿ ਇਹ ਸਰਕਾਰਾਂ ਦੀ ਨਲਾਇਕੀ ਸੀ। ਅੱਜ ਉਹੀ ਸਰਕਾਰ ਸੁਪਰੀਮ ਕੋਰਟ 'ਚ ਮੰਨ ਗਈ, ਉਹੀ ਸੁਪਰੀਮ ਕੋਰਟ ਵਿੱਚ ਅੱਜ ਬਿਆਨ ਦਿੱਤਾ ਏਜੀ ਨੇ ਕਿ ਜੇ ਅਸੀਂ ਸਿਕਿਉਰਿਟੀ ਵਾਪਸ ਨਾ ਲਿੱਤੀ ਹੁੰਦੀ ਸਾਡੇ ਛੋਟੇ ਭਰਾ sidhumoosewala ਦੀ, ਸ਼ਾਇਦ ਉਹ ਅੱਜ ਆਪਣੇ ਵਿਚਕਾਰ ਹੁੰਦਾ। ਇਹ ਕੱਲ੍ਹ ਵੀ ਅਖਬਾਰ 'ਚ ਆਇਆ, ਅੱਜ ਵੀ ਅਖਬਾਰਾਂ 'ਚ ਆਇਆ ਕਿ ਕਿੱਡੀ ਵੱਡੀ ਇਹ ਸਰਕਾਰ ਨੇ ਆਪਣੇ ਨਾਲ ਅਣਗਹਿਲੀ ਕੀਤੀ ਕਿ ਆਪਣਾ ਨੌਜਵਾਨ ਵੀਰ, ਤੁਹਾਡਾ ਸਾਰਿਆਂ ਦਾ ਦਿਲ ਦਾ ਇੱਕ ਟੁਕੜਾ ਅੱਜ ਆਪਣੇ ਵਿਚਕਾਰ ਨਹੀਂ ਰਿਹਾ। ਉਹ ਇੱਕ ਇਨਸਾਨ ਇਹੋ ਜਿਹਾ ਸੀ ਜਿਹਨੂੰ ਹਰ ਕੋਈ ਪਿਆਰ ਕਰਦਾ ਸੀ। ਕੱਲਾ ਇੱਥੇ ਨਹੀਂ, ਜ਼ਿਲ੍ਹਾ mansa, ਜ਼ਿਲ੍ਹਾ ਬਠਿੰਡੇ 'ਚ, ਪੰਜਾਬ 'ਚ ਨਹੀਂ, ਦੁਨੀਆ 'ਚ ਜਿੱਥੇ ਪੰਜਾਬੀ ਬੈਠਾ ਉਹ ਪੰਜਾਬੀਆਂ ਦੀ ਸ਼ਾਨ ਸੀ, ਉਹ ਇਸ ਦਸਤਾਰ ਦੀ ਸ਼ਾਨ ਸੀ। ਮੈਂ ਕਹਿੰਦਾ ਆਮ ਤੌਰ ਤੇ ਜਦੋਂ ਬੰਦਾ ਮਸ਼ਹੂਰ ਹੋ ਜਾਂਦਾ ਨਾ, ਉਹ ਕਈ ਰੰਗ ਢੰਗ ਬਦਲ ਲੈਂਦਾ, ਕਈ ਰੰਗ ਢੰਗ ਬਦਲ ਲੈਂਦਾ। ਪਰ ਇਹ sidhumoosewala ਸ਼ੁਭਦੀਪ ਇੱਕ ਉਹ ਇਨਸਾਨ ਸੀ ਜਿਹੜਾ ਜ਼ਮੀਨ ਨਾਲ ਜੁੜਿਆ ਹੋਇਆ ਸੀ, ਜਿਹੜਾ ਜ਼ਮੀਨ ਨਾਲ ਜੁੜਿਆ ਹੋਇਆ ਸੀ, ਖੁਦ ਖੇਤੀ ਕਰਾਉਂਦਾ ਸੀ। ਕਰੋੜਾਂ ਰੁਪਈਆ ਇੱਕ ਇੱਕ ਗਾਣੇ ਤੇ ਬਣਾਉਣ ਵਾਲਾ ਬੰਦਾ ਜੇ ਜ਼ਮੀਨ ਨਾਲ ਜੁੜਿਆ ਸੀ, ਟਰੈਕਟਰ ਆਪ ਚਲਾਉਂਦਾ ਸੀ। ਇਹਦਾ ਮਤਲਬ ਤੁਹਾਡੇ ਨਾਲ, ਇਸ ਧਰਤੀ ਨਾਲ, ਸਿੱਖੀ ਨਾਲ, ਪੰਜਾਬੀਆਂ ਨਾਲ ਕਿੰਨਾ ਜ਼ਿਆਦਾ ਪਿਆਰ ਕਰਦਾ ਸੀ। ਨਹੀਂ ਤਾਂ ਜਦੋਂ ਕਿਸੇ ਨੂੰ ਥੋੜੀ ਜਿਹੀ ਮਸ਼ਹੂਰੀ ਮਿਲ ਜਾਂਦੀ ਹੈ ਨਾ, ਆਪਦੇ ਕੱਪੜਿਆਂ ਤੋਂ ਬਾਹਰ ਹੋ ਜਾਂਦਾ ਬੰਦਾ, ਆਪਦੇ ਕੱਪੜਿਆਂ ਤੋਂ ਬਾਹਰ ਹੋ ਜਾਂਦਾ। ਆਪਾਂ ਦੇਖਿਆ ਬਹੁਤ ਇਹੋ ਜਿਹੇ ਕਲਾਕਾਰ ਦੇਖੇ ਨੇ, ਇਹੋ ਜਿਹੇ ਇਨਸਾਨ ਦੇਖੇ ਨੇ ਜਿਨ੍ਹਾਂ ਨੂੰ ਥੋੜੀ ਜਿਹੀ ਸ਼ੋਹਰਤ ਮਿਲਦੀ ਹੈ ਨਾ, ਆਪਦਿਆਂ ਨੂੰ ਛੱਡ ਜਾਂਦੇ ਨੇ, ਆਪਦਿਆਂ ਨੂੰ ਛੱਡ ਜਾਂਦੇ ਨੇ। ਪਰ ਸਾਡਾ sidhumoosewala ਜਿੰਨੀ ਜਿੰਨੀ ਸ਼ੋਹਰਤ ਉਹਨੂੰ ਮਿਲਦੀ ਗਈ, ਉਨਾ ਉਨਾ ਉਹ ਝੁਕਦਾ ਗਿਆ, ਪਿਆਰ ਲੈਂਦਾ ਗਿਆ। ਉਹੀ ਨਹੀਂ ਕਿਹਾ ਸਿਆਣਿਆਂ ਨੇ, ਜਦੋਂ ਇੱਕ ਵੱਡਾ ਬ੍ਰਿਕਸ਼ ਹੁੰਦਾ ਨਾ, ਉਹਦੇ ਜਦੋਂ ਫਲ ਲੱਗਦੇ ਨੇ ਨਾ, ਉਹ ਫਲਾਂ ਨਾਲ ਝੁਕ ਜਾਂਦਾ। ਇਹ ਉਹ ਬ੍ਰਿਕਸ਼ ਸੀ ਜਿਹਦੇ ਫਲ ਲੱਗਦੇ ਸੀ। ਤੁਸੀਂ ਸਾਰੇ ਉਹਦੇ ਚਾਹਵਾਨ ਸੀ, ਦੁਨੀਆ 'ਚ ਉਹਦੇ ਚਾਹਵਾਨ ਸੀ। ਇਹ ਸਰਕਾਰ ਨੇ ਆਪਣੇ ਨਾਲ ਕਿੱਡਾ ਵੱਡਾ ਅਣਗਹਿਲੀ ਕਰਕੇ, ਧੋਖਾ ਕਰਕੇ ਆਪਣੇ ਉਸ ਭਰਾ ਨੂੰ, ਉਸ ਬੱਚੇ ਨੂੰ ਆਪਣੇ ਤੋਂ ਸਦਾ ਲਈ ਦੂਰ ਕਰ ਦਿੱਤਾ। ਗੁਰੂ ਮਹਾਰਾਜ ਵੀ ਨਹੀਂ ਬਖਸ਼ੇਗਾ, ਲੋਕੀ ਵੀ ਨਹੀਂ ਬਖਸ਼ਣਗੇ। ਅੱਜ ਖੁਦ ਮੰਨਦੇ ਨੇ। ਤੇ ਮੈਂ ਸਹੀ ਗੱਲ ਕਹਿਣਾ, ਸਾਹਿਬ ਬਲਕੌਰ ਸਿੰਘ ਨੇ ਜੋ ਗੱਲ ਕਹੀ ਹੈ ਕਿ ਜਿਨ੍ਹਾਂ ਨੇ ਸਿਕਿਉਰਿਟੀ ਵਾਪਸ ਲਿੱਤੀ, ਜਿਹੜੇ ਕਸੂਰਵਾਨ ਨੇ, ਅੱਜ ਜੇ ਸੁਪਰੀਮ ਕੋਰਟ 'ਚ ਤੁਸੀਂ ਇਹ ਬਿਆਨ ਦੇ ਸਕਦੇ ਹੋ, ਕਿਉਂ ਨਹੀਂ ਉਹਨਾਂ ਤੇ ਪਰਚਾ ਕਰਦੇ? ਕਿਉਂ ਨਹੀਂ ਉਹਨਾਂ ਤੇ ਪਰਚਾ ਕਰਦੇ? ਉਹਨਾਂ ਨੂੰ ਪਰਚਾ ਕਰਕੇ ਅੰਦਰ ਦਿਓ ਕਿ ਆਹ ਇੱਕ ਕਸੂਰਵਾਰ ਨੇ। ਕਸੂਰਵਾਰ ਇਹ ਵੀ ਓਨੇ ਹੀ ਨੇ ਜਿਨ੍ਹਾਂ ਨੇ ਸਾਡੇ ਸ਼ੁਭਦੀਪ ਤੇ ਗੋਲੀਆਂ ਚਲਾ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਕੌਣ ਲੋਕ ਨੇ ਉਹ? ਸਭ ਨੂੰ ਪਤਾ ਹੈ, ਸਭ ਨੂੰ ਪਤਾ ਹੈ। ਪਰ ਕਿਉਂ ਨਹੀਂ ਉਹਨਾਂ ਤੇ ਕੋਈ ਐਕਸ਼ਨ ਹੋ ਰਿਹਾ? ਉਹਨਾਂ ਨੂੰ Z+ ਤੋਂ ਜ਼ਿਆਦਾ ਸਿਕਿਉਰਿਟੀ ਦੇ ਕੇ ਜੇਲ੍ਹਾਂ 'ਚ ਰੱਖੇ, ਤੇ ਉਹੀ ਲੋਕ ਜੇਲ੍ਹਾਂ 'ਚੋਂ ਇੰਟਰਵਿਊ ਤਾਂ ਦੇ ਸਕਦੇ ਨੇ, ਪਰ ਸਰਕਾਰਾਂ ਆਪਾਂ ਨੂੰ ਇਨਸਾਫ ਨਹੀਂ ਦੇ ਸਕਦੀ, ਇਨਸਾਫ ਨਹੀਂ ਦੇ ਸਕਦੀ। ਮੈਂ ਅੱਜ ਤੁਹਾਡੇ ਨਾਲ ਵਾਅਦਾ ਕਰਦਾ, ਵੱਡੀ ਸੰਗਤ ਇੱਥੇ ਤੁਸੀਂ ਇਕੱਠੇ ਹੋਏ ਹੋ, ਅੱਜ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇਸ ਮੈਂ ਆਪਣੇ ਸਿੱਧੂ ਪਰਿਵਾਰ ਨਾਲ ਵਾਅਦਾ ਕਰਦਾ, ਗੁਰੂ ਮਹਾਰਾਜ ਕਿਰਪਾ ਕਰੇ, ਤੁਸੀਂ ਮੇਰਾ ਸਾਥ ਦਿੱਤਾ, ਆਪਾਂ ਐਮਪੀ ਬਣ ਕੇ ਦਿੱਲੀ 'ਚ ਜਾ ਕੇ ਮੈਂ ਆਪਦੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਵਾਉਂਗਾ, ਤੁਹਾਡੇ ਨਾਲ ਵਾਅਦਾ ਕਰਦਾ।
ਬੋਲੇ ਸੋ ਨਿਹਾਲ,
ਲੋੜ ਹੈ ਉੱਤੇ ਜਾ ਕੇ ਆਵਾਜ਼ ਉਠਾਉਣ ਦੀ, ਕਿਸੇ ਨੇ ਨਹੀਂ ਉਠਾਈ ਹਾਲੇ ਤੱਕ। ਤੇ ਮੈਨੂੰ ਇੱਕ ਯਕੀਨ ਹੈ, ਮੈਂ ਇਕੱਲਾ ਹੀ ਨਹੀਂ, ਮੇਰੇ ਨਾਲ ਸੁਖਪਾਲ ਖਹਿਰਾ, ਰਾਜਾ ਵੜਿੰਗ, ਗੁਰਦਾਸਪੁਰ ਤੋਂ ਸੁੱਖੀ ਰੰਧਾਵਾ, ਗੁਰਜੀਤ ਔਜਲਾ, ਚੰਨੀ, ਅਸੀਂ ਸਾਰੇ ਇਕੱਠੇ ਹੋ ਕੇ, ਅਸੀਂ ਜੇ ਪਾਰਲੀਮੈਂਟ 'ਚ ਇਕੱਠੇ ਹੋ ਗਏ ਨਾ, ਅਸੀਂ ਖੂਰੂ ਪਾ ਦਿਆਂਗੇ ਜਦ ਤੱਕ ਸਾਡੇ ਭਰਾ ਦਾ ਇੱਥੇ ਇਨਸਾਫ ਨਹੀਂ ਮਿਲਦਾ। ਤੁਹਾਡੇ ਨਾਲ ਅੱਜ ਵਾਅਦਾ ਕਰਦਾ। ਮੈਂ ਗੱਲ ਕੀਤੀ ਸੁਖਪਾਲ ਨਾਲ ਵੀ, ਗੱਲ ਕੀਤੀ ਚੰਨੀ ਨਾਲ ਵੀ, ਉਹ ਕਹਿੰਦੇ ਤਗੜਾ ਹੋ ਜਾ, ਤਗੜਾ ਹੋ ਕੇ ਆਪਾਂ ਇਕੱਠੇ ਐਮਪੀ ਬਣ ਕੇ ਆਪਣੀ ਇੱਕ ਤਾਕਤ ਬਣ ਜਾਣੀ ਹੈ। ਜਿਹੜੀ ਉਹ ਤਾਕਤ ਪਾਰਲੀਮੈਂਟ ਦੇ ਵਿੱਚ ਜਦੋਂ ਅਸੀਂ ਗੱਲਾਂ ਕੀਤੀਆਂ, ਅਸੀਂ ਮਜਬੂਰ ਕਰਾਂਗੇ ਸਰਕਾਰਾਂ ਨੂੰ, ਇੱਥੋਂ ਦੀ ਸਰਕਾਰ ਨੂੰ ਵੀ ਤੇ ਦਿੱਲੀ ਦੀ ਸਰਕਾਰ ਨੂੰ ਵੀ, ਕਿ ਸਾਨੂੰ ਇਨਸਾਫ ਚਾਹੀਦਾ ਤੇ ਅਸੀਂ ਇਨਸਾਫ ਲੈ ਕੇ ਰਹਾਂਗੇ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਦੂਜੀ ਗੱਲ, ਅੱਜ ਤੁਸੀਂ ਇੱਥੇ ਇਕੱਤਰ ਹੋਏ ਹੋ, ਤੁਹਾਡਾ ਇੱਥੇ ਧੰਨਵਾਦ ਕਰਦਾ, ਉੱਥੇ ਇੱਕ ਹੋਰ ਵਾਅਦਾ ਕਰਦਾ। ਦੇਖੋ, ਜੋ ਛੋਟੀ ਜਿਹੀ ਉਮਰ 'ਚ sidhumoosewala ਕਰ ਗਿਆ, ਲੋਕਾਂ ਦੀਆਂ ਕਈ ਉਮਰਾਂ ਲੱਗ ਜਾਂਦੀਆਂ, ਇੱਥੇ ਮੁਕਾਮ ਤੱਕ ਨਹੀਂ ਪਹੁੰਚ ਸਕਦਾ। ਤੇ ਮੈਂ ਵਾਅਦਾ ਕਰਦਾ ਮਾਨਸੇ ਵਾਲਿਓ, ਸਮਾਂ ਆਉਣ ਦਿਓ, ਇਹਦੀ ਇੱਕ ਚੰਗੀ ਯਾਦਗਾਰ ਇੱਥੇ ਬਣਾਵਾਂਗੇ। ਬੇਸ਼ੱਕ ਉਹ ਮੈਡੀਕਲ ਕਾਲਜ ਹੋਵੇ, ਬੇਸ਼ੱਕ ਉਹ ਰਿਸਰਚ ਸੈਂਟਰ ਹੋਵੇ, ਬੇਸ਼ੱਕ ਕੋਈ ਯੂਨੀਵਰਸਿਟੀ ਹੋਵੇ, ਬੇਸ਼ੱਕ ਹੋਰ ਕੋਈ ਅਦਾਰਾ ਹੋਵੇ, ਇਹ Jeet Mohinder ਤੁਹਾਡੇ ਨਾਲ ਵਾਅਦਾ ਕਰਦਾ ਹੈ, ਇੱਕ ਵਧੀਆ ਅਦਾਰਾ ਇੱਥੇ।
ਬੋਲੇ ਸੋ ਨਿਹਾਲ।
ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਹੇ ਹਾਂ, ਕਿਉਂਕਿ ਜ਼ਿਲ੍ਹਾ mansa ਵਾਂਝਾ ਰਿਹਾ ਕਿਸੇ ਵੀ ਪ੍ਰੋਜੈਕਟ ਤੋਂ। ਲੰਬੇ ਸਮੇਂ ਤੋਂ ਲੋਕਾਂ ਨੇ ਇੱਥੇ, ਜਿਵੇਂ ਕਿ ਵਿਕਰਮ ਨੇ ਦੱਸਿਆ, 15-15 ਸਾਲ ਬੜਾ ਪਾਵਰ ਦਾ ਬੜਾ ਨਸ਼ਾ ਤੇ ਪਾਵਰ ਦਾ ਬੜਾ ਸੁੱਖ ਮੰਨਿਆ। 18 ਸਾਲ ਥੋੜਾ ਸਮਾਂ ਨਹੀਂ ਹੁੰਦਾ, 15 ਸਾਲ ਥੋੜਾ ਸਮਾਂ ਨਹੀਂ ਹੁੰਦਾ। ਤੇ ਕੀਤਾ ਕੀ, ਕੀਤਾ ਕੀ ਮਾਨਸੇ ਵਾਸਤੇ? ਕੁਛ ਨਹੀਂ ਕੀਤਾ। ਮਾਨਸੇ ਸ਼ਹਿਰ ਦਾ ਕੀ ਹਾਲ ਹੈ, ਪਿੰਡਾਂ ਦਾ ਕੀ ਹਾਲ ਹੈ? ਮੇਰੇ ਨੌਜਵਾਨ ਵੀਰ ਅੱਜ ਕੈਨੇਡਾ ਨੂੰ ਕਿਉਂ ਭੱਜ ਰਹੇ ਨੇ? 25-25, 30-30 ਲੱਖ ਰੁਪਇਆ ਲੱਗ ਜਾਂਦਾ ਬਾਹਰ ਜਾਣ ਨੂੰ, ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਨੇ। ਕਿਉਂ ਨਹੀਂ ਇੱਥੇ ਕੋਈ ਅਦਾਰਾ ਲੱਗ ਸਕਦਾ, ਚੰਗੀ ਵੱਡੀਆਂ ਫੈਕਟਰੀਆਂ ਲੱਗ ਸਕਦੀਆਂ ਜਿਹਦੇ ਨਾਲ ਮੇਰੇ ਨੌਜਵਾਨ ਵੀਰਾਂ ਨੂੰ ਇੱਥੇ ਨੌਕਰੀਆਂ ਮਿਲ ਸਕਣ, ਇੱਥੇ ਹੀ ਰਹਿਣ, ਨਾ ਕਿ ਜ਼ਮੀਨਾਂ ਵੇਚ ਕੇ ਬਾਹਰ ਕੈਨੇਡਾ ਜਾ ਕੇ ਦਿਹਾੜੀਆਂ ਕਰਨ। ਆਪਾਂ ਨੂੰ ਰੋਕਣ ਦੀ ਲੋੜ ਹੈ ਸਾਰੀਆਂ ਚੀਜ਼ਾਂ ਨੂੰ। ਪਰ ਸਭ ਤੋਂ ਪਹਿਲਾਂ ਜਿਹੜਾ ਨਿਸ਼ਾਨਾ ਹੈ, ਜਿਹੜਾ ਤੁਹਾਡਾ ਫਰਜ਼ ਹੈ ਕਿ ਤੁਸੀਂ ਮੇਰੇ ਹੱਥ ਮਜ਼ਬੂਤ ਕਰੋ, ਤੁਸੀਂ congress party ਨੂੰ ਮਜ਼ਬੂਤ ਕਰੋ, ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ election ਦੇ ਵਿੱਚ ਮਹੀਨੇ ਤੋਂ ਘੱਟ ਸਮਾਂ ਰਹਿ ਗਿਆ, ਮਹੀਨੇ ਤੋਂ ਘੱਟ ਸਮਾਂ ਰਹਿ ਗਿਆ, ਸਾਡਾ ਸਾਥ ਦਿਓ, ਸਿੱਧੂ ਪਰਿਵਾਰ ਦਾ ਸਾਥ ਦਿਓ ਤੇ ਇਕੱਠੇ ਚੱਲੀਏ, ਇਕੱਠੇ ਚੱਲ ਕੇ ਲੋਕਾਂ ਨੂੰ ਦੱਸੀਏ ਕਿ ਅਸਲੀਅਤ ਕੀ ਹੈ ਤੇ ਅੱਜ ਕਿਸ ਚੀਜ਼ ਦੀ ਲੋੜ ਹੈ। ਲੋੜ ਹੈ ਇਕੱਠੇ ਰਹਿ ਕੇ ਇਸ ਲੜਾਈ ਦੇ ਵਿੱਚ, ਇਸ election ਦੇ ਵਿੱਚ ਤਾਕਤ ਬਣ ਕੇ ਨਿਕਲੀਏ, ਤਾਂ ਕਿ ਜਦੋਂ 1 ਤਰੀਕ ਨੂੰ ਵੋਟਾਂ ਪੈਣ, ਤੁਸੀਂ ਸਾਰੇ ਤਕੜੇ ਹੋ ਕੇ ਆਪ ਤਾਂ ਪਾਉਣੀਆਂ ਪਰ ਪਵਾਉਣੀਆਂ ਵੀ ਹੈ। ਜਿੱਥੇ ਜਿੱਥੇ ਬਠਿੰਡੇ ਜ਼ਿਲ੍ਹੇ ਦੇ ਵਿੱਚ, ਮੁਕਤਸਰ ਜ਼ਿਲ੍ਹੇ ਦੇ ਵਿੱਚ, mansa ਜ਼ਿਲ੍ਹੇ ਦੇ ਵਿੱਚ ਤੁਹਾਡੇ ਰਿਸ਼ਤੇਦਾਰ ਬੈਠੇ ਨੇ, ਦੋਸਤ ਮਿੱਤਰ ਬੈਠੇ ਨੇ, ਖੁਦ ਜਾਓ, ਉਹਨਾਂ ਨੂੰ ਬੇਨਤੀਆਂ ਕਰੋ, ਇਸ ਵਾਰ Jeet Mohinder ਦਾ ਸਾਥ ਦਿਓ, Jeet Mohinder ਨੂੰ ਐਮਪੀ ਬਣਾਓ, ਤਾਂ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸੁੱਖ ਦਾ ਸਾਹ ਲੈ ਸਕੀਏ। ਇੱਥੇ ਇਹੋ ਜਿਹਾ ਕੰਮ ਕਰਕੇ ਦਿਖਾਈਏ, ਤੁਹਾਨੂੰ ਇਹ ਲੱਗੇ ਕਿ ਹਾਂ ਬਈ ਇਹ ਐਮਪੀ ਹੁੰਦਾ। ਉਹ ਐਮਪੀ ਨਹੀਂ ਜਿਹੜੇ ਪਰਿਵਾਰਾਂ ਦੇ ਐਮਪੀ ਬਣ ਗਏ ਤੇ ਪਰਿਵਾਰਾਂ ਦੇ ਬਣ ਕੇ ਰਹਿ ਗਏ। ਇੱਥੇ ਜੇ Jeet Mohinder ਐਮਪੀ ਬਣਦਾ, ਤੁਹਾਡਾ ਐਮਪੀ ਕਹਾਊਗਾ, ਤੁਹਾਡਾ ਐਮਪੀ ਕਹਾਊਗਾ, ਲੋਕਾਂ ਦਾ ਐਮਪੀ ਕਹਾਊਗਾ। ਤੇ ਮੈਂ ਤੁਹਾਨੂੰ ਵਾਅਦਾ ਕਰਦਾ, ਜਿਹੜੀ ਜਿਹੜੀ ਗੱਲ ਕਰਾਂਗੇ, ਜਿਹੜਾ ਤੁਹਾਡੇ ਨਾਲ ਵਾਅਦਾ ਕਰਾਂਗੇ, ਸਾਡਾ ਕੋਈ ਨੁਕਸਾਨ ਹੋ ਜੇ, ਤੁਹਾਨੂੰ ਆਂਚ ਨਹੀਂ ਆਉਣ ਦੇਵਾਂਗੇ ਤੇ ਵਾਅਦਾ ਪੂਰਾ ਕਰਾਂਗੇ, ਜੋ ਮਰਜ਼ੀ ਸਾਨੂੰ ਕਰਨਾ ਪੈ ਜੇ। ਤੇ ਮੇਰੀ ਤਾਂ ਆਦਤ ਹੈ, 30 ਸਾਲ ਹੋ ਗਏ ਮੈਨੂੰ ਲੋਕਾਂ ਦੀ ਸੇਵਾ ਕਰਦਿਆਂ, ਜਦੋਂ ਕਿਸੇ ਨਾਲ ਖੜੇ ਆ ਇੱਟ ਵਾਂਗੂ ਖੜੇ ਆ, ਕਿਸੇ ਨੂੰ ਕਦੇ ਪਿੱਠ ਨਹੀਂ ਦਿਖਾਈ। ਅੱਜ ਇਹੀ ਮੈਂ ਆਪਦਾ ਪਰਿਵਾਰ, ਸਿੱਧੂ ਦਾ ਪਰਿਵਾਰ, ਸਿੱਧੂ ਮੂਸੇਵਾਲੇ ਦਾ ਪਰਿਵਾਰ ਨਾਲ ਵਾਅਦਾ ਕਰਦਾ ਕਿ ਅੱਜ ਮੈਂ ਤੁਹਾਡੀ ਬਾਂਹ ਫੜੀ ਹੈ, ਤੁਸੀਂ ਮੈਨੂੰ ਆਸ਼ੀਰਵਾਦ ਦਿੱਤਾ, ਮੈਂ ਤੁਹਾਡੀ ਬਾਂਹ ਫੜੀ ਹੈ, ਇੱਥੇ ਜਾਨ ਚਲੀ ਜਾਊਗੀ, ਤੁਹਾਡੀ ਬਾਂਹ Jeet Mohinder Singh Sidhu ਨਹੀਂ ਛੱਡੂਗਾ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਇੱਕ ਵਾਰ ਫੇਰ ਸਾਹਿਬ ਬਲਕੌਰ ਸਿੰਘ ਜੀ ਦਾ, ਸਾਹਿਬ ਚਮਕੌਰ ਸਿੰਘ ਜੀ ਦਾ ਅਤੀ ਦਿਲੋਂ ਧੰਨਵਾਦ ਕਰਦਾ ਤੇ ਤੁਹਾਡਾ ਵੀ ਸਾਰਿਆਂ ਦਾ ਕਿ ਧੰਨਵਾਦ ਕਰਦਾ ਕਿ ਤੁਸੀਂ ਅੱਜ ਵੱਡੀ ਗਿਣਤੀ ਵਿੱਚ ਆ ਕੇ ਜਿੱਥੇ ਸਿੱਧੂ ਪਰਿਵਾਰ ਨੂੰ ਤੁਸੀਂ ਹੌਸਲਾ ਦਿੱਤਾ, ਉੱਥੇ Jeet Mohinder ਨੂੰ ਵੀ ਤੁਸੀਂ ਹੌਸਲਾ ਦਿੱਤਾ ਕਿ ਇਸ election ਵਿੱਚ ਤਗੜੇ ਹੋ ਕੇ ਡਟ ਕੇ ਆਪਾਂ ਜਿੱਤ ਵਾਲੇ ਪਾਸੇ ਜਾ ਕੇ ਗੁਰੂ ਮਹਾਰਾਜ ਕਿਰਪਾ ਕਰੇ, 4 ਤਰੀਕ ਨੂੰ ਇਸੀ ਘਰ ਵਿੱਚ, ਇਸੀ ਘਰ 'ਚ, ਇਸੀ ਟਾਈਮ ਆਪਾਂ ਹੋਲੀ ਖੇਡਾਂਗੇ। ਇਸ ਟਾਈਮ ਇੱਥੇ ਰੰਗ ਖੇਡਾਂਗੇ ਤੇ ਖੁਸ਼ੀ ਮਨਾਵਾਂਗੇ ਕਿ ਇਨਸਾਫ ਦਾ ਰਾਹ ਮੇਰੇ ਭਰਾ ਸਿੱਧੂ ਮੂਸੇਵਾਲੇ ਦੇ ਵਾਸਤੇ ਇਨਸਾਫ ਦਾ ਰਾਹ ਖੁੱਲ ਗਿਆ ਤੇ ਇਨਸਾਫ ਦਵਾ ਕੇ ਰਹਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।